ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹੜੀ ਕਿ ਸ਼ਾਇਦ ਹੀ ਪਹਿਲਾਂ ਤੁਸੀਂ ਦੇਖੀ ਹੋਊਗੀ, ਜਿਹਦੇ ਤੋਂ ਆਪਾਂ ਬਿਨਾਂ ਆਟਾ ਗੁੰਨੇ, ਬਿਨਾਂ ਬੋਲੇ ਬਿਲਕੁਲ ਫੁਲਕੇ ਗੋਲ ਜਿਹੜੇ ਨੇ, ਸੌਫਟ ਜਿਹੜੇ ਨੇ, ਉਹ ਕਿਸ ਤਰ੍ਹਾਂ ਬਣਦੇ ਨੇ ਉਸ ਤੁਹਾਨੂੰ ਦਿਖਾਵਾਂਗੇ। ਜਿਹਦੇ ਲਈ ਅਸੀਂ ਪਹਿਲਾਂ ਹੀ ਸਾਰਾ ਸਮਾਨ ਜਿਹੜਾ ਸੀ ਉਹ ਰੈਡੀ ਕਰ ਚੁੱਕੇ ਹਾਂ, ਹਨਾ। ਤੇ ਅਸੀਂ ਦਿਖਾ ਰਹੇ ਹਾਂ ਜੀ, ਇੱਕ ਅਸੀਂ ਲਿਆ ਇੱਕ ਕਟੋਰੀ ਆਟਾ, ਇਹਨੂੰ ਅਸੀਂ ਮਿਕਸੀ ਦੇ ਜਾਰ ਦੇ ਵਿੱਚ ਪਾ ਲੈਂਦੇ ਹਾਂ। ਸੈਕਿੰਡ ਨੰਬਰ ਤੇ ਆਪਾਂ ਲਿਆ ਥੋੜਾ ਜਿਹਾ ਦੁੱਧ। ਉਸ ਤੋਂ ਬਾਅਦ ਜੀ ਆਪਾਂ ਅੱਧਾ ਚਮਚ ਨਮਕ, ਅੱਧਾ ਚਮਚ ਹੀ ਆਪਾਂ ਲਿਆ ਚੀਨੀ, ਇੱਕ ਚਮਚ ਆਪਾਂ ਲਿਆ ਤੇਲ। ਇਹਦੇ ਲਈ ਆਪਾਂ ਪਾਣੀ ਜਿਹੜਾ ਉਹ ਗੁਣਗੁਣਾ ਜਿਹਾ ਪਾਣੀ ਪਾਵਾਂਗੇ, ਤੇ ਨਾ ਹੀ ਜ਼ਿਆਦਾ ਗਰਮ ਤੇ ਨਾ ਹੀ ਜ਼ਿਆਦਾ ਠੰਡਾ ਜੀ। ਇਹਦਾ ਜਿਹੜਾ ਮਿਸ਼ਰਣ ਆ ਉਹ ਜ਼ਿਆਦਾ ਪਤਲਾ ਨਹੀਂ ਬਣਾਵਾਂਗੇ। ਹਮ ਇਹ ਇਸ ਤਰ੍ਹਾਂ ਦਾ ਬਣ ਗਿਆ ਜੀ। ਇਹਨੂੰ ਆਪਾਂ ਕੱਢ ਲੈਂਦੇ ਆ ਇੱਕ। ਜ਼ਰੂਰੀ ਨਹੀਂ ਕਿ ਤੁਸੀਂ ਇਹਨੂੰ ਮਿਕਸੀ ਵਿੱਚ ਹੀ ਗ੍ਰਾਈਂਡ ਕਰਨਾ, ਤੁਸੀਂ ਇਹਨੂੰ ਹੈਂਡ ਬਲੈਂਡਰ ਨਾਲ ਵੀ ਕਰ ਸਕਦੇ ਹੋ। ਮਿਕਸੀ ਵਿੱਚ ਇਹ ਹੈ ਕਿ ਚੰਗੀ ਤਰ੍ਹਾਂ ਜਿਹੜਾ ਇਹ ਗ੍ਰਾਈਂਡ ਹੋ ਜਾਂਦਾ ਹੈ ਜੀ। ਗੈਸ ਦੀ ਫਲੇਮ ਨੂੰ ਆਪਾਂ ਲੋ ਹੀ ਰੱਖਾਂਗੇ। ਤਵਾ ਦੇਖ ਲੈਂਦੇ ਹਾਂ ਕਿ ਆਪਾਂ ਗਰਮ ਹੋ ਗਿਆ, ਕਿੰਨਾ ਕੁ ਹੋ ਗਿਆ। ਠੀਕ ਹੈ ਜੀ, ਆਪਾਂ ਹੁਣ ਫੁਲਕਾ ਬਣਾ ਰਹੇ ਹਾਂ ਜੀ। ਦੇਖੋ ਜੀ, ਫੁਲਕਾ ਜਿਹੜਾ ਆਪਣਾ ਬਿਲਕੁਲ ਗੋਲ ਹੋ ਗਿਆ। ਇਹਨੂੰ ਆਪਾਂ ਹੁਣ ਪੱਕਣ ਦਵਾਂਗੇ। ਜਦ ਤੱਕ ਉੱਪਰ ਤੱਕ ਇਹਨੂੰ ਸੇਕ ਨਹੀਂ ਨਾ ਲੱਗਦਾ, ਜਦ ਤੱਕ ਆਪਾਂ ਇਹਨੂੰ ਕੁਝ ਨਹੀਂ ਕਰਾਂਗੇ, ਥੱਲਾਂਗੇ ਵੀ ਨਹੀਂ, ਇਹਦਾ ਪਾਸਾ ਨਹੀਂ ਚੇਂਜ ਕਰਾਂਗੇ ਆਪਾਂ। ਫੁਲਕਾ ਜਿਹੜਾ ਸੀ ਆਪਣਾ ਇਹ ਫੁੱਲਣਾ ਸ਼ੁਰੂ ਹੋ ਗਿਆ। ਇਹਨੂੰ ਹਜੇ ਵੀ ਲੇਕਿਨ ਆਪਾਂ ਇਹਦੀ ਸਾਈਡ ਚੇਂਜ ਨਹੀਂ ਕਰਾਂਗੇ, ਇਹਨੂੰ ਸੇਕ ਲੱਗਣ ਦਵਾਂਗੇ ਉੱਪਰ ਤੱਕ, ਨਹੀਂ ਤਾਂ ਇਹ ਨਾ ਆਪਣੇ ਤਵੇ ਦੇ ਨਾਲ ਹੀ ਜੁੜ ਜੂਗਾ। ਇਹ ਆਪਾਂ ਜ਼ਿਆਦਾ ਨਾ ਮੋਟਾ ਜਿਹਾ ਮਿਸ਼ਰਣ ਵੀ ਨਹੀਂ ਰੱਖਾਂਗੇ, ਰੋਟੀ ਦੀ ਤਰ੍ਹਾਂ ਇਹਨੂੰ ਥੋੜਾ ਆਪਾਂ ਨਾ ਬਰੀਕ ਜਿਹਾ ਹੀ ਰੱਖਾਂਗੇ, ਪਤਲਾ ਪਤਲਾ ਜਿਹਾ ਹੀ ਫੁਲਕਾ ਬਣਾਵਾਂਗੇ। ਲਓ ਜੀ, ਫੁਲਕਾ ਆਪਣਾ ਬਿਲਕੁਲ ਗੋਲ ਤੇ ਸੌਫਟ। ਇਹਨੂੰ ਵੀ ਆਪਾਂ ਪਹਿਲੇ ਫੁਲਕੇ ਦੀ ਤਰ੍ਹਾਂ ਬਣਨ ਦਵਾਂਗੇ ਜੀ। ਦੇਖੋ ਜੀ, ਫੁਲਕਾ ਆਪਣਾ ਬਣਨਾ ਸ਼ੁਰੂ ਹੋ ਗਿਆ ਫੇਰ ਦੁਬਾਰਾ ਉਸੇ ਤਰ੍ਹਾਂ। ਲਓ ਜੀ, ਫੁਲਕਾ ਲੱਗਿਆ ਆਪਾਂ ਥੱਲਣ।
ਆਟਾ ਗੁੰਨੇ ਬਿਨਾਂ ਵੇਲੇ ਸਾਡੇ ਫੁਲਕੇ ਜਿਹੜੇ ਸੀ ਬਹੁਤ ਵਧੀਆ ਬਣ ਗਏ, ਬਹੁਤ ਟੇਸਟੀ ਵੀ ਨੇ ਤੇ ਸੌਫਟ ਵੀ ਨੇ ਇਹ ਖਾਣ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you.